ਤਾਂ ਉਧਰ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਐਨਆਰਆਈਜ਼ ਦੀਆਂ ਮੁਸ਼ਕਲਾਂ ਦੇ ਹੱਲ ਦੇ ਲਈ ਵਟਸਐਪ ਨੰਬਰ ਜਾਰੀ ਕੀਤਾ ਹੈ। ਇਸ ਨੰਬਰ ਦੇ ਜ਼ਰੀਏ ਐਨਆਰਆਈਜ਼ ਆਪਣੀਆਂ ਸਮੱਸਿਆਵਾਂ ਦਾ ਹੱਲ ਆਸਾਨੀ ਦੇ ਨਾਲ ਕਰਵਾ ਸਕਦੇ ਨੇ। ਸੋ ਮੰਤਰੀ ਨੇ ਦੱਸਿਆ ਹੈ ਕਿ ਸਰਟੀਫਿਕੇਟ ਜਾਰੀ ਕਰਨ ਦੀ ਸਹੂਲਤ ਵੀ ਉਪਲਬਧ ਕੀਤੀ ਹੈ, ਜਿਸ ਦੇ ਨਾਲ ਲੋਕਾਂ ਨੂੰ ਵਿੱਤੀ ਅਤੇ ਹੋਰ ਪ੍ਰਸ਼ਨਾਂ ਦੇ ਲਈ ਮਦਦ ਮਿਲੇਗੀ ਤੇ ਇਹ ਨਵੀਂ ਸਹੂਲਤ ਐਨਆਰਆਈਜ਼ ਦੇ ਲਈ ਬਹੁਤ ਫਾਇਦੇਮੰਦ ਹੈ। ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਤੇਜ਼ੀ ਦੇ ਨਾਲ ਹੱਲ ਕਰਨ ਦੇ ਵਿੱਚ ਮਦਦ ਕਰੇਗੀ।
ने हमने एक व्हाट्सएप नंबर जारी किया है, उसका नंबर है 9056009884। ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸਦਾ, 9056009884। ਇਹ ਐਕਚੁਅਲੀ ਇਸ ਕਰਕੇ ਕੀਤਾ ਕਿ ਅਸੀਂ ਮਤਲਬ ਜਿਹੜੀਆਂ ਆਨਲਾਈਨ ਐਨਆਰਆਈ ਦੀਆਂ ਸ਼ਿਕਾਇਤਾਂ ਸੁਣ ਰਹੇ ਤੇ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਆ ਜੋ ਅਮਰੀਕਾ 'ਚ ਜਦੋਂ ਵਾਪਸ ਆਏ ਲੋਕ ਤੇ ਕੀ ਕੁਛ ਵਾਪਰਿਆ, ਤੇ ਉਹਦੇ ਲਈ ਕਿ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਆਵੇ, ਕੁਛ ਆਵੇ, ਤੇ ਉਹ ਇਸ WhatsApp number ਤੇ ਸਾਡੇ ਨਾਲ ਮਤਲਬ ਕਰ ਸਕਦਾ। ਇਹਦਾ ਸਾਨੂੰ ਫਾਇਦਾ ਹੈ ਕਿ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਦੂਰ ਦੁਰਾਡੇ ਬੈਠੇ ਲੋਕ ਆ, ਕਈ ਵਾਰ ਕਈ ਮੈਟਰ ਇੱਦਾਂ ਦੇ ਹੁੰਦੇ ਈਮੇਲ ਤੇ ਨਹੀਂ ਆਉਂਦੇ, ਤੇ ਮਤਲਬ ਇਹ WhatsApp ਤੇ ਅਗਲਾ 10-10 ਪੇਜ 20-20 ਪੇਜ ਵੀ ਭੇਜ ਦਿੰਦਾ। ਸੋ ਇਹ ਬੜਾ ਕਾਰਗਰ ਆ, ਬੜੇ ਅੱਛੇ ਲੋਕ ਜਿਹੜੇ ਉਹ ਜੁੜਦੇ ਆ ਇਹਦੇ ਨਾਲ। ਬੜੇ ਲੋਕਾਂ ਨੇ WhatsApp message ਜਿਹੜੇ ਕੀਤੇ ਆ ਕਿ ਸਾਡਾ ਆਹ ਕੰਮ ਰਹਿੰਦਾ ਜੀ, ਆਹ ਕੰਮ ਰਹਿੰਦਾ ਜੀ, ਆਹ ਕੰਮ ਰਹਿੰਦਾ। ਸੋ ਮੇਨ ਮਕਸਦ ਤੇ ਇਹ ਹੈ ਕਿ ਜਿਹੜੇ ਐਨਆਰਆਈ ਆ ਉਹਨਾਂ ਨੂੰ ਪੰਜਾਬ ਦੇ ਨਾਲ ਜੋੜਨਾ ਤੇ ਉਹਨਾਂ ਦੀਆਂ ਪੰਜਾਬ ਦੇ ਵਿੱਚ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨੂੰ ਸੋਲਵ ਕਰਨਾ। ਇਹ ਟੀਚਾ ਸਾਡੀ ਸਰਕਾਰ ਦਾ, ਇਹ ਟੀਚਾ ਮੇਰਾ ਕਿ ਇਹਨੂੰ ਆਪਾਂ ਸੋਲਵ ਕਰੀਏ। ਇਹਦੇ ਕਰਕੇ ਆਪਾਂ ਉਹ ਨੰਬਰ ਜਿਹੜਾ ਜਾਰੀ ਕੀਤਾ।
मंत्री साहब डिपोर्ट हुए हैं, आपने उनसे मुलाकात भी की, बाकायदा उनको हल्लाशेरी भी दी है, तो सर उनकी मदद करने के लिए क्या पंजाब सरकार कोई कदम उठाएगी? क्योंकि आप पर्सनली भी काफ़ी ज़्यादा उनसे इंटरेक्ट कर रहे हैं और मदद करने में लगे हुए हैं।
नहीं, मैं लगा हुआ हूँ। मैं तो देखो, मेरी पहली ड्यूटी ये है कि सरकार क्या मदद करती है क्या नहीं हो, तो जब कैबिनेट की मीटिंग होएगी तो उस दिन सीएम साहब को मिलेंगे, तो सीएम साहब को बेनती करेंगे कि सर इनका कुछ किया जाए। वो सेपरेट बात है कि क्या करती है सरकार, क्या नहीं करती। सबसे पहले है कि जो लोग आते हैं, प्रॉब्लम से आते हैं, उनको अपने गले लगाना, उनको रियलाइज कराना ਕਿ ਅਸੀਂ ਤੁਹਾਡੇ ਨਾਲ ਆ, ਤੇ ਅਗਲਾ ਬੰਦਾ ਮਾਨਸਿਕ ਤੌਰ ਤੇ ਕਾਇਮ ਹੋ ਜਾਂਦਾ, ਪ੍ਰੀਪੇਅਰਡ ਹੋ ਜਾਂਦਾ ਕਿ ਯਾਰ ਠੀਕ ਹੈ, ਸਰਕਾਰ ਸਾਡੇ ਨਾਲ ਆ, ਠੀਕ ਹੈ ਕਿ ਨਹੀਂ ਗੱਲ। ਇਸ ਕਰਕੇ ਮੈਂ ਲਗਾਤਾਰ ਉਹਨਾਂ ਦੇ ਸੰਪਰਕ ਦੇ ਵਿੱਚ ਹਾਂ। ਬੀਤੇ ਕੱਲ੍ਹ ਵੀ ਇੱਕ ਮੁੰਡਾ ਸਾਡੇ ਰਮਦਾਸ ਏਰੀਏ ਦਾ ਡੌਂਕੀ ਲਾਉਣ ਲੱਗਾ ਤੇ ਉਹਨੂੰ ਹਾਰਟ ਅਟੈਕ ਹੋ ਗਿਆ, ਉਹਦੀ ਡੈਥ ਹੋ ਗਈ। ਮੈਂ ਉਹਨਾਂ ਦੇ ਘਰ ਵੀ ਗਿਆ ਸੀਗਾ। ਇੱਕ ਤਾਂ ਦੇਖੋ, ਮੈਂ ਮਤਲਬ ਜਿਹੜੇ ਆਪਣੇ ਬੰਦੇ ਆ ਪੰਜਾਬੀ, ਖਾਸ ਤੌਰ ਤੇ ਮਾਪੇ ਜਿਹੜੇ ਆ, ਜਦ ਬੜੇ ਸੁੱਖਾਂ ਸੁੱਖ ਸੁੱਖ ਕੇ ਆਪਾਂ ਪੁੱਤ ਲੈਂਦੇ ਹਾਂ, ਆਪਣੇ ਪੁੱਤ ਮਤਲਬ ਮੰਗਦੇ ਆ ਮਹਾਰਾਜ ਸੱਚੇ ਪਾਤਸ਼ਾਹ ਕੋਲ, ਤੇ ਉਹਨਾਂ ਨੂੰ ਹੁਣ ਐਵੇਂ ਹੀ ਮਤਲਬ ਏਦਾਂ ਬਿਨਾਂ ਸੋਚੇ ਸਮਝੇ ਜਿਹੜਾ ਜਹਾਜ਼ਾਂ ਤੇ ਨਾ ਚਾੜੀਏ। ਉਹਦੇ ਨਾਲੋਂ ਚੰਗਾ ਕਿ 2-2 3-3 ਸਾਲ ਆਪਣੇ ਬੱਚਿਆਂ ਨੂੰ ਪੜ੍ਹਾਓ, ਅੱਛੀ ਐਜੂਕੇਸ਼ਨ ਦਿਓ। ਤੇ ਅੱਜ ਕੱਲ੍ਹ ਤਾਂ ਜ਼ਮਾਨਾ ਬਦਲ ਗਿਆ, ਗਲੋਬਲਾਈਜੇਸ਼ਨ ਦਾ ਯੁੱਗ ਆ, ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲ੍ਹੇ ਆ। ਜਿਸ ਬੰਦੇ ਦੇ ਪੱਲੇ ਲਿਆਕਤ ਹੋਊਗੀ, ਉਹ ਜਿੱਥੇ ਮਰਜ਼ੀ ਜਾ ਸਕਦਾ। ਇਸ ਕਰਕੇ ਗੈਰ ਕਾਨੂੰਨੀ ਤੌਰ ਤੇ ਜਾਣਾ, ਮੈਂ ਹਰ ਵਾਰੀ ਕਹਿੰਦਾ ਕਿ ਸਾਰੇ ਬੰਦ ਕਰੋ। ਪੰਜਾਬੀਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਬਹੁਤ ਮਤਲਬ ਆਪਣੀ ਜਾਨ ਵੀ ਜੋਖਮ 'ਚ ਪਾਉਣ ਵਾਲੀ ਗੱਲ ਹੈ ਤੇ ਬਦਨਾਮੀ ਵੀ ਇੰਨੀ ਹੋ ਰਹੀ ਹੈ ਵੀ ਕੋਈ ਗੱਲ ਨਹੀਂ ਕਰਨ ਵਾਲੀ। ਸੋ ਮੇਰੀ ਇਹ ਬੇਨਤੀ ਹੈ ਕਿ ਸਰ, ਜਿਹੜਾ 2 ਨੰਬਰ ਦੇ ਪੇਪਰ ਬਣਾ ਕੇ ਜਾਂਦੇ ਆ, ਗੈਰ ਕਾਨੂੰਨੀ ਢੰਗ ਨਾਲ ਜਾਂਦੇ ਆ, ਉਹਨਾਂ ਲੋਕਾਂ ਨੂੰ ਬਾਹਰਲੇ ਦੇਸ਼ਾਂ ਨਹੀਂ ਜਾਣਾ ਚਾਹੀਦਾ, ਚਾਹੇ ਉਹ ਅਮਰੀਕਾ, ਚਾਹੇ ਕੈਨੇਡਾ, ਕੋਈ ਵੀ ਦੇਸ਼ ਹੈ। ਮਤਲਬ ਜਿਹੜਾ ਤੁਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਬਿਲਕੁਲ ਬਾਹਰ ਨਾ ਜਾਓ।
सर, एक मीटिंग भी बुलाई गई अरविंद केजरीवाल की तरफ से, उसके लिए पंजाब से सारे मंत्री और एमएलए जा रहे हैं। सर, क्या कुछ उस मीटिंग में डिस्कस हो सकता है? दिल्ली की हार को एक फैक्टर मानेंगे?
ਦੇਖੀਏ, ਜਿੱਥੇ ਸਾਡੇ ਮੰਤਰੀ ਸਾਹਿਬਾਨ ਤੇ ਮੁੱਖ ਮੰਤਰੀ ਜੀ, ਐਮਐਲਏ ਸਾਹਿਬ, ਅਸੀਂ ਸਾਰੇ ਹੀ, ਅਸੀਂ ਸਾਰਿਆਂ ਨੇ ਦਿੱਲੀ ਦੀ ਇਲੈਕਸ਼ਨ 'ਚ ਬੜਾ ਕੰਮ ਕੀਤਾ। ਜਿੱਥੇ ਜਿੱਥੇ ਡਿਊਟੀ ਲੱਗੀ ਸੀ, ਸਾਰਿਆਂ ਨੇ ਕੰਮ ਕੀਤਾ। ਕੱਲ੍ਹ ਸਾਡੇ ਕੌਮੀ ਕਨਵੀਨਰ ਜੀ ਨੇ ਮੀਟਿੰਗ ਬੁਲਾਈ ਹੈ। ਮੀਟਿੰਗ ਦਾ ਏਜੰਡਾ ਨਹੀਂ ਆਇਆ, ਪਰ ਮੇਰਾ ਖਿਆਲ ਤੇ ਇਹੀ ਹੈ ਕਿ ਦਿੱਲੀ ਦੀ ਇਲੈਕਸ਼ਨ ਤੇ ਹੋਊਗੀ ਵੀ ਕੀ ਕੀ ਕਮੀਆਂ ਰਹਿ ਗਈਆਂ, ਕੀ ਕੀ ਮਤਲਬ ਆਪਾਂ ਹੋਰ ਅੱਗੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕਰਨਾ। ਸੋ ਜਿਹੜੀ ਵੀ ਡਿਊਟੀ ਅਰਵਿੰਦ ਕੇਜਰੀਵਾਲ ਜੀ ਲਾਉਣਗੇ, ਸਾਡੇ ਕੌਮੀ ਕਨਵੀਨਰ ਨੇ, ਜੋ ਵੀ ਉਹ ਗਾਈਡਲਾਈਨ ਦੇਣਗੇ, ਉਹਨੂੰ ਮੰਨ ਕੇ ਪਾਰਟੀ ਨੂੰ ਅੱਗੇ ਪੰਜਾਬ 'ਚ ਵੀ, ਦਿੱਲੀ 'ਚ ਵੀ, ਜਿੱਥੇ ਵੀ ਉਹ ਮਜ਼ਬੂਤ ਕਰਾਂਗੇ।
धालीवाल साहब, भाजपा ये कहती हुई नजर आ रही है कि जब दिल्ली में जिस तरीके से जीत हासिल हुई है तो अब पंजाब में भी उनकी वापसी होगी और जिस तरीके से आम आदमी ने दिल्ली में हार देखी है, पंजाब में भी उनको उसी तरीके की हार देखनी होगी। इसको लेकर क्या कहेंगे?
एक तो आप नोट कर लो कि पंजाब के लोग कभी भी बीजेपी को मतलब ਜਿਹੜਾ मुंह नहीं लगाएंगे। अभी इन्होंने लोकसभा इलेक्शन लड़के देख लिए। सो दिल्ली और पंजाब का बहुत फर्क है। पंजाब की स्थितियां और है। पंजाब तो लड़ रहा है, पिछले किसानी आंदोलन पिछले कई सालों से हो रहा है। पंजाब तो फाइट कर रहा है बीजेपी के खिलाफ, केंद्र के खिलाफ। इस करके पंजाब की धरती पे बीजेपी आ जाएगी, ये तो है संभव नहीं। ਦੂਜਾ ਇਹ ਹੈ ਕਿ ਅਸੀਂ ਇੰਨੇ ਕੰਮ ਕਰ ਰਹੇ ਹਾਂ, ਅਸੀਂ 2 ਸਾਲ ਪੂਰੇ ਬਾਕੀ ਹੈ। ਅਸੀਂ ਇਹਨਾਂ 2 ਸਾਲਾਂ ਦੇ ਜਿਹੜੀਆਂ ਕਮੀਆਂ ਰਹਿ ਗਈਆਂ ਦੂਰ ਕਰਾਂਗੇ। ਮਤਲਬ ਨਹੀਂ ਬੀਜੇਪੀ ਠੀਕ ਹੈ, ਕੋਸ਼ਿਸ਼ ਕੀਤੀ ਉਹਨਾਂ ਨੇ, ਲੋਕ ਸਭਾ 'ਚ ਬੜੀ ਕੀਤੀ, ਬੜੇ ਜਿਹੜੇ ਜਿਹੜੇ ਬੰਦੇ ਉਹਨਾਂ ਨੇ ਲਿਆਂਦੇ, ਬੜੀ ਬੜੀ ਦੂਰੋਂ ਉਮੀਦਵਾਰ ਲਿਆਂਦੇ, ਕਈ ਕੁਝ ਕੀਤਾ, ਪਰ ਸਰ ਮਤਲਬ ਅਸੀਂ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਨਹੀਂ ਹਾਰਨ ਦਿਆਂਗੇ, ਭਾਵੇਂ ਜੋ ਮਰਜ਼ੀ।
ANB news ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਪੰਜਾਬ ਸਰਕਾਰ ਨੇ ਇੱਕ ਹੋਰ ਪਹਿਲ ਕਦਮੀ ਕੀਤੀ ਹੈ। ਜੋ ਐਨਆਰਆਈ ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਵਟਸਐਪ ਨੰਬਰ ਜਾਰੀ ਕੀਤਾ ਹੈ। ਨੰਬਰ ਹੈ 9056009884। ਸੋ ਇਸ ਵਟਸਐਪ ਨੰਬਰ ਤੇ ਐਨਆਰਆਈ ਆਪਣੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਦੇ ਸਕਦੇ ਨੇ ਜਾਂ ਫਿਰ ਸ਼ਿਕਾਇਤਾਂ ਵੀ ਕਰ ਸਕਦੇ ਨੇ। ਇਹ ਸ਼ਿਕਾਇਤਾਂ ਦੇ ਆਧਾਰ ਤੇ ਵਿਭਾਗ ਵੱਲੋਂ ਜੋ ਐਨਆਰਆਈ ਵਿੰਗ ਆ, ਜੋ ਐਨਆਰਆਈ ਥਾਣੇ ਨੇ, ਉਹਨਾਂ ਨੂੰ ਇਹ ਸ਼ਿਕਾਇਤਾਂ ਭੇਜੀਆਂ ਜਾਣਗੀਆਂ ਤੇ ਇਹ ਵੀ ਆਦੇਸ਼ ਦਿੱਤੇ ਜਾਣਗੇ ਕਿ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ। ਐਨਆਰਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਧਾਲੀਵਾਲ ਨੇ ਇਹ ਵੀ ਕਿਹਾ ਕਿ ਜਿਹੜੇ ਸਾਡੇ ਐਨਆਰਆਈ ਭਰਾ ਨੇ, ਉਹਨਾਂ ਦੀਆਂ ਜਿਸ ਜਿਸ ਵੀ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਚਾਹੇ ਉਹਨਾਂ ਨੇ ਕੋਈ ਜਾਤੀ ਸਰਟੀਫਿਕੇਟ ਲੈਣਾ, ਜਨਮ ਸਰਟੀਫਿਕੇਟ ਲੈਣਾ ਜਾਂ ਫਿਰ ਪੰਜਾਬ ਵਸਨੀਕ ਦਾ ਜਾਂ ਫਿਰ ਅਪੰਗ ਦਾ ਜਾਂ ਹੋਰ ਤਰ੍ਹਾਂ ਦੇ ਵੀ ਕਿਸੇ ਵੀ ਤਰ੍ਹਾਂ ਦੇ ਕੋਈ ਸਰਟੀਫਿਕੇਟ ਹਾਸਲ ਕਰਨੇ ਨੇ, ਉਹਨਾਂ ਵਾਸਤੇ ਟੈਸਟਿੰਗ ਕੀਤੀ ਜਾਊਗੀ, ਕਾਊਂਟਰ ਟੈਸਟਿੰਗ। ਸੋ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸਹੂਲਤ ਹੈ ਕਿ ਉਹ ਆਪਣੇ ਘਰ ਬੈਠੇ ਸਰਟੀਫਿਕੇਟ ਹਾਸਲ ਕਰ ਸਕਦੇ ਨੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜੋ ਵਟਸਐਪ ਨੰਬਰ ਜਾਰੀ ਕੀਤਾ ਹੈ, ਉਹਦਾ ਨੰਬਰ ਹੈ 9056009884। ਸੋ ਇੱਕ ਵਾਰੀ ਫਿਰ ਤੁਹਾਨੂੰ ਜਾਣਕਾਰੀ ਦੇ ਦੇ ਦਿੰਦੇ ਹਾਂ ਕਿ ਇਸ ਨੰਬਰ ਤੇ ਐਨਆਰਆਈ ਭਰਾ ਆਪਣੀਆਂ ਮੁਸ਼ਕਲਾਂ, ਆਪਣੀਆਂ ਸਮੱਸਿਆਵਾਂ ਦੱਸ ਸਕਦੇ ਨੇ। ਜੋ ਐਨਆਰਆਈ ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਦਾਅਵਾ ਕੀਤਾ ਕਿ ਐਨਆਰਆਈ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਪਰ ਪਿਛਲੇ ਦਿਨਾਂ ਦੌਰਾਨ ਐਨਆਰਆਈ ਭਰਾਵਾਂ ਦੇ ਵਿੱਚ ਇੱਕ ਰੋਸਾ ਬਣ ਜਾਂਦਾ ਹੈ। ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਐਨਆਰਆਈ ਸ਼ਬਦ ਆ ਜਾਂਦਾ ਹੈ ਤਾਂ ਜਿਹੜੇ ਲਾਲਚੀ ਪੁਲਿਸ ਵਾਲੇ ਨੇ, ਉਹ ਉਹਨਾਂ ਦੇ ਪੈਸੇ ਤੇ ਅੱਖ ਰੱਖ ਲੈਂਦੇ ਨੇ। ਤੁਹਾਡੇ ਯਾਦ ਹੋਏਗਾ ਕਿ ਲੁਧਿਆਣੇ ਦੇ ਵਿੱਚ ਇੱਕ ਥਾਣੇਦਾਰ ਅਤੇ ਇੱਕ ਮੁਨਸ਼ੀ ਨੂੰ ਵਿਜੀਲੈਂਸ ਪੁਲਿਸ ਨੇ ਕਾਬੂ ਕੀਤਾ ਸੀ, ਕਿਉਂਕਿ ਉਸਨੇ ਪਰਚਾ ਦਰਜ ਕਰਨ ਬਦਲੇ 1 ਲੱਖ ਰੁਪਈਆ ਮੰਗਿਆ ਸੀ। ਤਾਂ ਅਸੀਂ ਹੋਰ ਵੀ ਬਹੁਤ ਸਾਰੇ ਮਾਮਲਿਆਂ 'ਚ ਦੇਖਦੇ ਹਾਂ ਕਿ ਐਨਆਰਆਈ ਜਦੋਂ ਇਨਸਾਫ ਦੀ ਮੰਗ ਕਰਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਇਹ ਹੋ ਜਾਂਦਾ ਹੈ ਕਿ ਐਨਆਰਆਈ ਕੋਲ ਖਬਰ ਨਹੀਂ ਕਿੰਨਾ ਕੁ ਪੈਸਾ, ਤੇ ਮੋਟੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜਾਂ ਫਿਰ ਉਹਨਾਂ ਦੇ ਚੱਕਰ ਲਵਾਏ ਜਾਂਦੇ ਨੇ। ਸੋ ਸਰਕਾਰ ਨੂੰ ਇਹ ਵੀ ਚਾਹੀਦਾ ਕਿ ਐਨਆਰਆਈ ਮਾਮਲਿਆਂ ਦੀ ਜਿਹੜੀ ਜਾਂਚ ਹੈ, ਉਹ ਸਮਾਂਬੱਧ ਕੀਤੀ ਜਾਵੇ। ਜਿਹੜਾ ਅਫਸਰ ਕੋਈ ਨਲਾਇਕੀ ਕਰਦਾ ਜਾਂ ਸਮੇਂ ਸਿਰ ਕਾਰਵਾਈ ਨਹੀਂ ਕਰਦਾ, ਉਹਨਾਂ ਤੇ ਵੀ ਤੁਰੰਤ ਐਕਸ਼ਨ ਲਿਆ ਜਾਵੇ। ਪਰ ਫਿਰ ਵੀ ਜੋ ਵੱਡੇ ਉਪਰਾਲੇ ਨੇ ਜੋ ਕੁਲਦੀਪ ਸਿੰਘ ਧਾਲੀਵਾਲ ਨੇ ਐਨਆਰਆਈ ਮਾਮਲਿਆਂ ਦੇ, ਉਹਨਾਂ ਨੇ ਪਿਛਲੇ ਦਿਨਾਂ ਦੌਰਾਨ ਬਹੁਤ ਸਾਰੇ ਕੈਂਪ ਵੀ ਲਾਏ ਸੀ। ਕੈਂਪ ਦੌਰਾਨ ਲੋਕਾਂ ਦੀਆਂ ਐਨਆਰਆਈ ਦੀਆਂ ਮੁਸ਼ਕਲਾਂ ਸੁਣੀਆਂ ਸੀ, ਬਹੁਤ ਸਾਰੇ ਲੋਕਾਂ ਨੂੰ ਰਾਹਤ ਮਿਲੀ ਹੈ। ਪਰ ਅਜੇ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਸਮੇਂ ਸਿਰ ਇਨਸਾਫ ਨਹੀਂ ਮਿਲ ਰਿਹਾ। ਸੋ ਦੇਖਦੇ ਹਾਂ ਇਸ ਵਟਸਐਪ ਨੰਬਰ ਦਾ ਐਨਆਰਆਈ ਭਰਾਵਾਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ। ਸੋ ਐਨਆਰਆਈ ਦੀ ਜਿਹੜੀ ਅਕਸਰ ਡਿਮਾਂਡ ਰਹਿੰਦੀ ਆ ਕਿ ਉਹਨਾਂ ਦੇ ਮਸਲਿਆਂ ਪ੍ਰਤੀ ਸਰਕਾਰ ਗੰਭੀਰਤਾ ਨਹੀਂ ਵਿਖਾਉਂਦੀ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।